ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਬਾਈ ਕੋਲ ਦੋ ਗਾਵਾਂ, ਇੱਕ ਸੂਈ ਵੀ ਆ, ਇੱਕ ਗੱਭਣ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਈ ਦਾ ਨੰਬਰ ਭਰਾ ਆਪਾਂ ਸਕਰੀਨ ਤੇ ਲਾਵਾਂਗੇ, ਠੀਕ ਹੈ ਜੀ। ਜਿਹੜਾ ਆਪਾਂ ਨੰਬਰ ਬੋਲ ਦਿੰਦੇ ਆ, ਉਹ ਤਾਂ ਐਡ ਦੀ ਖਾਤਰ ਹੀ ਬੋਲ ਦਿੰਦੇ ਭਰਾ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਮੁਖਤਿਆਰ ਸਿੰਘ ਜੀ।
ਪਿੰਡ?
ਬਖਤਗੜ੍ਹ ਵੀਰੇ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਵੀਰੇ।
ਹਾਂਜੀ ਬਾਈ, ਪਹਿਲੀ ਵੈੜ ਦੀ ਦੱਸੋ ਜਾਣਕਾਰੀ ਆਪਣੀ।
ਵੀਰੇ ਦੂਜੇ ਸੂਏ ਸੂੰਦੀ ਆ ਇਹ।
ਹਾਂਜੀ।
ਠੰਡੀ ਸੀਲ ਪੂਰੀ ਆ।
ਹਾਂਜੀ।
ਤੇ 16-17 ਲੀਟਰ ਦਾ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਹੈ ਜੀ। ਕਿੰਨੇ ਦਿਨ ਬਾਕੀ ਬਾਈ ਇਹਦੇ?
ਇਹ 10 ਦਿਨ ਦੀ ਕੱਚੀ ਆ ਵੀਰੇ ਹਜੇ।
10 ਦਿਨ ਦੀ ਕੱਚੀ ਹੈ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਫੇਸ, ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਤੇ ਲੋ ਜੀ, ਲੇਵਾ ਲਾ ਰਹੀ ਹੈ ਦੁੱਧ। ਤੋਰ ਦੋ ਭਰਾ ਮਾੜਾ ਜਿਹਾ। ਲੋ ਜੀ, ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਲੋ ਜੀ, ਲੋ ਜੀ, ਮੋੜ ਦੋ ਜੀ। ਵੈੜ ਦਾ ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਲੇਵਾ ਸੋਹਣਾ, ਹਾਲੇ ਥੋੜਾ ਥੋੜਾ ਲਾਉਣ ਲੱਗ ਗਈ, ਠੀਕ ਹੈ ਨਾ। ਦਿਨ ਪਏ ਆ ਭਰਾ ਬਾਕੀ, ਤੇ ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਵੀ ਲੈ ਸਕਦੇ ਹੋ। ਲੋ ਜੀ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ। ਲੋ ਜੀ,
ਠੰਡੀ ਸੀਲ ਪੂਰੀ ਆ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਵਾਸਤਾ ਨਹੀਂ ਆਏ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਹੱਥ ਲਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਤੀਜੇ ਸੂਏ ਸੂਈ ਵੀ ਆ।
ਹਾਂਜੀ।
ਆ 9 ਤਰੀਕ ਦੀ ਸੂਈ ਵੀ ਆ ਇਹ।
ਹਾਂਜੀ।
ਮਗਰ ਵੱਛੀ ਆ ਇਹਦੇ।
ਹਾਂਜੀ।
ਹੁਣ ਇਹ ਦੁੱਧ 20 ਲੀਟਰ ਤਿਆਰ ਆ ਇਸ ਟਾਈਮ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਇਹਦਾ 75,000 ਵੀਰੇ।
ਸਰ ਇਹਦਾ ਪਹਿਲਾਂ ਵਾਲੀ ਦਾ?
ਪਹਿਲਾਂ ਇਹਦਾ ਵੀਰੇ 72,000 ਰੁਪਈਆ।
ਇਹਦਾ 72, ਇਹਦਾ 75।
ਹਾਂਜੀ।
ਠੀਕ ਹੈ ਜੀ। ਲੋ ਭਰਾ, ਲਓ ਜੀ, ਚੈੱਕ ਕਰ ਸਕਦੇ ਹੋ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਤੇ ਬੱਚਾ ਕਿਹੜਾ ਭਰਾ ਇਹਦਾ?
ਵੱਛੀ ਹੈ ਵੀਰੇ ਇਹਦੇ ਮਗਰ ਆ ਸੀ।
ਆ ਵੱਛੀ ਆ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਭਰਾ, ਵੱਛੀ ਬਹੁਤ ਸੋਹਣੀ ਆ, ਛੋਟੇ ਛੋਟੇ ਕੰਨ। ਲਓ ਜੀ, ਤੋਰ ਦੋ ਭਰਾ ਨੂੰ ਮਾੜਾ ਜਿਹਾ। ਰੇਟ ਬਾਈ ਨੇ ਆਪਾਂ ਨੂੰ ਦੱਸਤਾ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ ਕਰਮਾਂ ਵਾਲੀ ਦਾ। ਲਓ ਜੀ, ਮੋੜ ਦੋ ਭਰਾ। ਚਾਹੇ ਦੋ ਟਾਈਮ ਡੰਗ ਚੋ ਕੇ ਤਸੱਲੀ ਕਰਕੇ ਲੈ।
ਹਾਂ ਵੀਰੇ, ਦੋ ਡੰਗ ਤਿੰਨ ਡੰਗ ਚੋ ਲੇ ਚਾਹੇ ਘਰੇ, ਕੋਈ ਚੱਕਰ ਨਹੀਂ ਹੈ ਜਾ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਕੋਈ ਚੱਕਰ ਨਹੀਂ, ਬਾਈ ਕਹਿੰਦਾ ਚਾਹੇ ਦੋ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.